ਹੋਰ ਸੁਣਾਓ ਕੀ ਹਾਲ? ਤੇ ਲੱਗੀ ਪਟਾਈ ਆਪਣੀ ਆਲੂਆਂ ਦੀ ਤੇ ਆਪਾਂ ਰਿਹਾ ਉਹ ਟਰਾਲੀ ਆਪਣੀ ਖਾਲੀ ਖਲੋਤੀ ਏ। ਹੁਣ ਕਰੀਏ ਅਗਾਂਹ। ਹੁਣ ਕਰਨੇ ਟਰੈਕਟਰ ਅਗਾਂਹ। ਵਾਹਵਾ ਕੰਮ ਨੇੜੇ ਲੱਗ ਗਿਆ, ਰਹਿ ਗਿਆ ਬਾਕੀ ਹੁਣ ਹੋਏਗਾ ਕੱਲ੍ਹ। ਹੁਣ ਪੁੱਟਾਂਗੇ ਦੂਜੇ ਬੰਦੇ ਦੇ ਜਾ ਕੇ ਜਿਹਦਾ ਸਵਰਾਜ ਟਰੈਕਟਰ ਹੈ। ਆਪਣੇ ਅਜੇ ਗਿੱਲੇ ਨੇ, ਥੋੜੇ ਰਹਿ ਗਏ ਨੇ, ਫਿਰ ਪੁੱਟਾਂਗੇ। ਨਿਕਲ ਗਈ ਬੰਬ। ਟਰਾਲੀ ਹੋ ਗਈ ਫੁੱਲ। ਚੱਲਣ ਦੀ ਲੋਡਿੰਗ ਦਵਾ ਦਵ। ਹੁਣ ਖੜਨੇ ਆ ਮੰਡੀ। ਆਪਣਾ ਗਿਆ ਕੰਮ ਆਲੂਆਂ ਦਾ ਲਿੱਬੜ, ਬਾਕੀ ਤੇ ਪਏ ਨੇ ਥੋੜੇ ਗਿੱਲੇ, ਉਹ ਬਾਅਦ ਚ ਪੁੱਟਾਂਗੇ। ਤੇ ਉਹ ਪਿੰਡ 'ਚ ਜਿਹੜੀ ਆਪਣੀ ਲੇਬਰ ਲੱਗੀ ਸੀ ਉਹ ਘੱਟ ਸੀ ਥੋੜੀ, ਇਸ ਕਰਕੇ ਉਹ ਉੱਥੇ ਪਿੰਡ ਪੁੱਟਣੇ ਸਨ ਤੇ ਉਹ ਡੱਕ ਛੱਡੇ ਨੇ। ਹੁਣ ਬਾਹਰ ਦੀ ਲੇਬਰ ਬਣਾਉਣੀ ਪਏਗੀ ਤੇ ਉਹ ਪੁੱਟੇਗੀ ਆਲੂ। ਤੇ ਆਪਣੀ ਟਰਾਲੀ ਖਲੋਤੀ, ਹੁਣੇ ਖੜਾਂਗੇ ਮੰਡੀ 'ਚ। ਤੇ ਹੁਣ ਤੋੜਨੇ ਇੱਕ ਅੱਧੀ ਮੂਲੀ ਤੇ ਆਪਾਂ ਲਈ ਗੋਭੀ। ਆਪਣਾ ਸ਼ੈੱਡ ਤਿਆਰ ਹੁੰਦਾ ਪਿਆ। ਤੇ ਬਾਕੀ ਆਹ ਪੈਪ ਪਏ ਨੇ ਆਪਣੇ, ਰੰਗ ਰੁੰਗ ਕਰਤਾ ਸੀ, ਚਾਦਰਾਂ ਪਈਆਂ ਨੇ, ਇੱਟਾਂ ਵੀ। ਤੇ ਹੁਣ ਤੋੜਨੇ ਆ ਮੂਲੀ ਆਪਾਂ। ਤੇ ਆ ਇੱਧਰ ਤੇ ਹੋ ਗਿਆ ਸਾਫ, ਹੁਣੇ ਵਾਵਾਂਗੇ ਆਪਾਂ ਪੈਲੀ। ਤੇ ਤੋੜੀਏ ਮੂਲੀ। ਮੂਲੀਆਂ ਕਿਹੜੀ ਕਿਹੜੀ ਸ਼ਾਨਦਾਰ ਹੋਈਆਂ ਪਈਆਂ ਨੇ। ਸਾਡੇ ਹਿੱਸੇ ਅੱਧੀ ਵੀ ਆਈ ਏ। ਬਾਕੀ ਹੁਣ ਕਰਾਂਗੇ, ਵੇਖਦੇ ਆ ਕੀ ਬਣਦਾ, ਲੇਬਰ ਕੋਲ ਗਏ ਨੇ ਪੁੱਛਣ। ਤੇ ਬਾਕੀ ਹੁਣ ਜੇ ਨਹੀਂ ਤਾਂ ਸਵੇਰੇ ਸਵੇਰੇ ਬਾਹਰੋਂ ਪਤਾ ਕਰਕੇ ਤੇ ਆਪਾਂ ਲੈ ਆਵਾਂਗੇ ਹਨਾ। ਦੱਸਿਆ ਜੀ ਕਿਵੇਂ ਦੀ ਲੱਗੀ ਵੀਡੀਓ ਆਪਣੀ। ਟਰਾਲੀ ਆਪਣੀਆਂ ਫੁੱਲ ਹੋ ਗਈ ਸੀ।